ਦੇਖੋ ਜੀ, ਪਹਿਲੇ ਤਾਂ ਜਦ ਇਹ ਘਟਨਾ ਹੋਈ, ਸਾਰੀ ਮੰਡੀ ਦੀ ਰੂਹ ਹਿਲ ਕੇ ਹਿਲਾ ਕੇ ਰੱਖਤੀ ਕਿ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਜਿਹਦੀ ਸਮਾਜ ਵੱਲ ਪਰਿਵਾਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ, ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਵਤੀਰਾ ਪੁਲਿਸ ਵੱਲੋਂ ਕੀਤਾ ਗਿਆ। ਲੇਕਿਨ ਜਦੋਂ ਮੈਂ ਆਪਣੀ ਜੇ ਮੈਂ ਗੱਲ ਕਰਾਂ ਕਿ ਜਦੋਂ ਤੋਂ ਮੈਂ ਇਸ ਬੇਟੀ ਦੇ ਮੈਂ ਸੁਣਿਆ ਕਿ ਏਮਜ਼ ਦੀ ਪੋਸਟਮਾਰਟਮ ਰਿਪੋਰਟ 'ਚ ਕਿਵੇਂ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇੱਕ ਇਨਸਾਨ ਦੇ ਸਿਰ ਤੋਂ ਲੈ ਕੇ, ਅੱਖਾਂ ਤੋਂ ਲੈ ਕੇ ਹਰੇਕ ਬਾਡੀ ਦੇ ਅੰਗ 'ਚ ਇੰਨੇ ਕਰੰਟ ਲਾ ਕੇ ਕਿ ਉਹਦਾ ਦਿਲ ਦੀ ਧੜਕਣ ਹੀ ਬੰਦ ਹੋ ਗਈ ਇੰਨੇ ਕਰੰਟ ਦੇ ਸ਼ੌਕ ਲੈ ਕੇ। ਤੇ ਆਪਾਂ ਸਾਰੇ ਅੰਦਾਜ਼ਾ ਲਾ ਸਕਦੇ ਹਾਂ ਕਿ ਕਰੰਟ ਕਿਸੇ ਬੰਦੇ ਨੂੰ ਇੱਕ ਲੱਗ ਜਾਏ ਤੇ ਕੀ ਸਾਡੇ ਉੱਤੇ ਬੀਤੀ, ਤੇ ਜਿਹਦੇ ਉੱਤੇ ਪੰਜਾਹ, ਸੱਠ, ਸੌ ਕਰੰਟ ਲੱਗੇ ਹੋਣ ਉਸ ਬੰਦੇ ਦੇ ਉੱਤੇ ਕੀ ਬੀਤੀ ਹੋਊਗੀ। ਇਹੋ ਜਿਹਾ ਟੌਰਚਰ ਕੋਈ ਇਨਸਾਨ ਇੱਕ ਦੂਜੇ ਇਨਸਾਨ ਦੇ ਉੱਤੇ ਕਰੇ, ਪਹਿਲੇ ਤਾਂ ਆਹੀ ਸੋਚ ਤੋਂ ਬਾਹਰ ਹੈ। ਤਾਂ ਫਿਰ ਜਦ ਇਹ ਪਤਾ ਲੱਗੇ ਕਿ ਆਹ ਪੁਲਿਸ ਜਿਹੜੀ ਇਨਸਾਨਾਂ ਦੀ ਰੱਖਿਆ ਵਾਸਤੇ ਹੁੰਦੀ ਹੈ, ਉਹ ਪੁਲਿਸ ਹੀ ਜੇ ਨੌਜਵਾਨਾਂ ਦੇ ਉੱਤੇ, ਆਮ ਲੋਕਾਂ ਦੇ ਉੱਤੇ ਇਹੋ ਜਿਹੇ ਤਸ਼ੱਦਦ ਕਰਨ ਲੱਗ ਜਾਏ, ਤੇ ਫਿਰ ਪੂਰੀ ਚੀਜ਼ ਨੂੰ ਖੁਰਦ-ਮੁਰਦ ਕਰਨ ਵਾਸਤੇ ਦਸ ਦਿਨ ਹੋ ਗਏ, ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਹੋਏ, ਪਰਿਵਾਰ ਨੂੰ ਕਿਹਾ ਜਾਏ ਕਿ ਜੀ ਐਕਸੀਡੈਂਟ ਹੋ ਗਿਆ ਫਲਾਂ ਢਿਮਕਾ ਕਰਕੇ, ਤੇ ਦਸ ਦਿਨਾਂ 'ਚ ਕਿਸੇ ਦੇ ਖਿਲਾਫ ਨਾ ਕੋਈ ਅਰੈਸਟ ਹੋਏ, ਨਾ ਕੋਈ ਕਾਰਵਾਈ ਹੋਏ, ਨਾ ਕੋਈ ਸਸਪੈਂਸ਼ਨ ਹੋਏ, ਡਿਸਮਿਸਲ ਕੁਝ ਨਹੀਂ ਹੋਏ, ਤਾਂ ਫਿਰ ਤਾਂ ਮੇਰਾ ਖਿਆਲ ਜੇ ਪੰਜਾਬ ਦੇ ਲੋਕੀ ਅੱਜ ਨਹੀਂ ਜਾਗਣਗੇ ਤੇ ਫਿਰ ਪੰਜਾਬ ਦਾ ਆਪਾਂ ਭੁੱਲ ਜਾਈਏ, ਕਿਉਂਕਿ ਇਹ ਸੀ ਬਠਿੰਡੇ ਵਿੱਚ ਪੁਲਿਸ ਦੀ ਇੱਕ ਬੀਬੀ ਦੇ ਉੱਤੇ, ਜਿਹਦੇ ਉੱਤੇ ਇੰਨੇ ਵੱਡੇ ਨਸ਼ੇ ਦੇ ਇਲਜ਼ਾਮ ਲੱਗੇ, ਉਹਨੂੰ ਤਾਂ ਕੋਈ ਕਰੰਟ ਨਹੀਂ ਲੱਗਿਆ। ਮਹਿਰਾਜ ਸੇ ਸਾਡਾ ਮੁੱਖ ਮੰਤਰੀ ਆਇਆ ਆਪਣੇ ਹੀ ਇਸ ਇਲਾਕੇ ਵਿੱਚ ਤੇ ਕਹਿੰਦਾ ਮਿੰਟ ਤੇ ਚੱਕੋ, ਤੇ ਤਿੰਨ ਬੇ ਬੇਕਸੂਰ ਬਜ਼ੁਰਗਾਂ ਨੂੰ ਚੱਕ ਲਿਆ ਪੁਲਿਸ ਨੇ।
ਸੀਐਮ ਸਾਹਿਬ ਦੋ ਦਿਨ ਰਹਿ ਕੇ ਵੀ।
ਤੇ ਇਹ ਦੋ ਦਿਨ ਇੱਥੇ ਰਹਿ ਕੇ ਹੀ ਗਏ। ਹੁਣ ਮੌੜ ਮੰਡੀ 'ਚ ਵੀ ਇੱਕ ਐਕਸ ਫੌਜੀ ਜਿਹੜਾ ਨਸ਼ਾ ਤਸਕਰਾਂ ਨੂੰ ਰੋਕ ਰਿਹਾ ਸੀਗਾ, ਉਹਦੀ ਲੱਤਾਂ ਭੰਨ ਭੰਨ ਕੇ ਉਹਦਾ ਬੁਰਾ ਹਾਲ ਕਰਤਾ, ਉਹ ਫੜੇ ਗਏ। ਕਿ ਉਹਨਾਂ ਨੂੰ ਕਰੰਟ ਲਾਇਆ? ਤੇ ਮੁੱਖ ਮੰਤਰੀ ਦੇ ਨੱਕ ਦੇ ਥੱਲੇ ਜਿਹੜਾ ਹੋਮ ਮਿਨਿਸਟਰ ਹੈ, ਜੇ ਆਮ ਘਰਾਂ ਦੇ ਮੁੰਡਿਆਂ ਦੇ ਨਾਲ ਆਹ ਕੁਝ ਹੋ ਰਿਹਾ ਹੈ ਤੇ ਇਹਦੇ ਜ਼ਬਾਨ ਨੂੰ ਸੱਪ ਨੇ ਕੱਟ ਲਿਆ, ਕੀ ਹੋ ਗਿਆ ਇਹਨੂੰ? ਕਿ ਇੰਨਾ ਕਮਜ਼ੋਰ ਹੋ ਗਿਆ ਦਿੱਲੀਆਂ ਦੇ ਦਿੱਲੀ ਵਾਲਿਆਂ ਦੇ ਸਾਹਮਣੇ ਕਿ ਆਪਣੇ ਲੋਕਾਂ ਦੇ ਵਾਸਤੇ ਆਪਣੇ ਪੁਲਿਸ ਤੇ ਕਾਰਵਾਈ ਵੀ ਨਹੀਂ ਕਰਾ ਸਕਦਾ, ਰੱਖਿਆ ਵੀ ਨਹੀਂ ਰੱਖ ਸਕਦਾ? ਤੇ ਫਿਰ ਮੈਂ ਕਹਿੰਦੀ ਇਹਦੇ ਲਾਨਤ ਇਹਦੇ ਪੁਲਿਸ ਦੇ ਉੱਤੇ ਤੇ ਲਾਨਤ ਹੈ ਇਹਦੇ ਉੱਤੇ। ਤੇ ਮੈਂ ਅੱਜ ਡੀਆਈਜੀ ਸਾਹਿਬ ਨੂੰ ਫੋਨ ਕਰਕੇ ਬੇਨਤੀ ਕੀਤੀ ਹੈ ਕਿ ਪੁਲਿਸ ਪੁਲਿਸ ਨੂੰ ਬਚਾਏ ਨਾ, ਜਿਹਨੇ ਗਲਤੀ ਕੀਤੀ ਹੈ ਉਹ ਦਰਿੰਦਾ ਹੈਗਾ, ਉਹ ਪੁਲਿਸ ਨਹੀਂ, ਉਹ ਇਨਸਾਨ ਹੈ। ਸਾਰੇ ਪੁਲਿਸ ਫੌਜ ਦੇ ਉੱਤੇ ਕਲੰਕ ਨਾ ਲੱਗੇ। ਮੈਂ ਡੀਆਈਜੀ ਸਾਹਿਬ ਨੂੰ ਬੇਨਤੀ ਕਰਦੀ ਹਾਂ, ਜਿਹੜੇ ਬੰਦੇ ਤੁਸੀਂ ਤਿੰਨ ਤੇ ਇੱਕ ਤੇ ਤਿੰਨ ਹੋਰ, ਉਹਨਾਂ ਨੂੰ ਇਮੀਡੀਏਟ ਤੁਸੀਂ ਅਰੈਸਟ ਕਰੋ। ਮਜਬੂਰ ਨਾ ਕਰੋ ਕਿ ਸਾਨੂੰ ਸੜਕਾਂ ਤੇ ਉਤਰ ਕੇ ਬੰਦਿਆਂ ਨੂੰ ਆਪਣੇ ਜਾਨ ਮਾਲ ਦੀ ਰੱਖਿਆ ਵਾਸਤੇ। ਇਹ ਸਰਕਾਰ ਆਮ ਆਦਮੀ ਦੀ ਬਣਾਈ ਸੀ ਬਦਲਾਵ ਵਾਸਤੇ, ਇਸ ਕਰਕੇ ਨਹੀਂ ਬਣਾਈ ਸੀ ਕਿ ਆਮ ਆਦਮੀ ਦੇ ਨਾਲ ਅੱਜ ਪੰਜਾਬੀਆਂ ਦੇ ਉਲਟ ਅੱਜ ਕਿਸਾਨਾਂ ਦੀ ਖੇਤਾਂ ਦੇ ਉੱਤੇ ਜ਼ਬਤ ਕੀਤਾ ਜਾਏ, ਨੌਜਵਾਨਾਂ ਨੂੰ ਨਸ਼ਿਆਂ ਦੇ ਕੇਸ ਬਣਾ ਕੇ ਉਹਨਾਂ ਨੂੰ ਜਾਂ ਤਾਂ ਨਸ਼ਿਆਂ ਤੇ ਧਕੇਲਾ ਜਾਏ, ਬੇਕਸੂਰਾਂ ਨੂੰ ਫੜ ਫੜ ਕੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏ। ਸੋ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹੋਏ ਇੱਕ ਮਾਂ ਨੂੰ ਆਪ ਦੇ ਪੁੱਤ ਲਈ ਇਨਸਾਫ, ਇੱਕ ਭੈਣ ਨੂੰ ਆਪ ਦੇ ਘਰ ਵਾਲੇ ਦੇ ਇਨਸਾਫ ਵਾਸਤੇ ਡਟ ਕੇ ਇਹਨਾਂ ਦੇ ਨਾਲ ਖੜ੍ਹੇ ਹਾਂ ਤੇ ਇਸ ਸਰਕਾਰ ਨੂੰ ਤੇ ਉਹਨਾਂ ਅਫਸਰਾਂ ਨੂੰ ਮਜਬੂਰ ਕਰਾਂਗੇ ਕਿ ਜਿਨ੍ਹਾਂ ਨੇ ਇਸ ਇਸ ਨੌਜਵਾਨ ਦੇ ਨਾਲ ਆਹ ਹਰਕਤ ਕੀਤੀ ਹੈ, ਉਹਨਾਂ ਨੂੰ ਬਣਦੀ ਹੋਈ ਸਜ਼ਾ ਮਿਲੇ, ਕਿਉਂਕਿ ਅਸੀਂ ਇੱਕ ਕਾਨੂੰਨ ਵਿਵਸਥਾ ਚਾਹੁੰਦੇ ਹਾਂ। ਅਸੀਂ ਅੱਸੀ ਦੇ ਦਹਾਕਾਂ 'ਚੋਂ ਉਹ ਪੁਲਿਸ ਰਾਜ ਨਹੀਂ ਚਾਹੁੰਦੇ, ਕਿਉਂਕਿ ਬਹੁਤ ਕੁਝ ਪੰਜਾਬ ਨੇ ਹੰਢਾਇਆ, ਉਹ ਦਿਨ ਵਾਪਸ ਜਨਤਾ ਨਹੀਂ ਆਉਣ ਦਊਗੀ। ਜੇ ਸਰਕਾਰ ਸੁੱਤੀ ਹੈ ਤੇ ਫਿਰ ਲੋਕਾਂ ਸੜਕ ਦੇ ਉੱਤੇ ਲੋਕਾਂ ਨੂੰ ਜਗਾਉਣਗੇ।
ਮੈਡਮ, ਅਕਾਲੀ ਦਲ ਦਾ ਕੀ ਐਕਸ਼ਨ ਰਹੂਗਾ ਤੁਹਾਡਾ ਹੁਣ? ਅਕਾਲੀ ਦਲ ਇਸ ਲਈ ਕੀ, ਜਿਸ ਤਰ੍ਹਾਂ ਤੁਸੀਂ ਮਾ- ਮਾਮਲੇ ਦੱਸੇ ਨੇ, ਇੱਕ ਨਹੀਂ ਕਈ ਮਾਮਲੇ ਆਏ ਨੇ, ਪੁਲਿਸ ਦੇ ਹੀ ਮਾਮਲੇ ਕਈ ਸਾਹਮਣੇ ਆਏ ਨੇ, ਫਿਰ ਅਕਾਲੀ ਦਲ ਦਾ ਕੀ ਐਕਸ਼ਨ ਰਹਿਣ ਵਾਲਾ ਤੁਹਾਡਾ?
ਦੇਖੋ ਦੇਖੋ ਨਸ਼ਾ ਵਿਰੋਧ ਇਹ ਜਿਹੜਾ ਢੋਂਗ ਰਚਿਆ ਜਾ ਰਿਹਾ ਇਹ ਸਰਕਾਰ ਵੱਲੋਂ, ਜਿੱਥੇ ਨਾ ਨਸ਼ੇ ਖਤਮ ਹੋ ਰਹੇ ਨੇ, ਲੇਕਿਨ ਨਸ਼ੇ ਦੇ ਨਾਂ 'ਚ ਫੋਕੀ ਵਾਹਵਾਹੀ ਖੱਟਣ ਵਾਸਤੇ ਇਸ ਜਿਹੇ ਮੁਕਾਬਲੇ ਬਣਾਏ ਜਾ ਰਹੇ ਨੇ, ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ, ਚੱਕਿਆ ਜਾ ਰਿਹਾ ਤੇ ਪੁਲਿਸ ਤਸ਼ੱਦਦ ਕਰ ਰਹੀ ਹੈ। ਇਹਦੇ ਖਿਲਾਫ ਲੋਕੀ ਲੜਨਗੇ। ਸ਼੍ਰੋਮਣੀ ਅਕਾਲੀ ਦਲ ਡਟ ਕੇ ਲੋਕਾਂ ਦੇ ਨਾਲ ਖੜਿਆ। ਜਿੱਥੇ ਲੋਕਾਂ ਨੂੰ ਲੋੜ ਹੋਊਗੀ, ਇੱਕ ਆਵਾਜ਼ ਦੇਣ ਦੀ ਲੋੜ ਹੈ ਲੋੜ ਹੈ, ਸ਼੍ਰੋਮਣੀ ਅਕਾਲੀ ਦਲ ਡਟ ਕੇ ਉਹਨਾਂ ਦੇ ਨਾਲ ਖੜੂਗਾ ਤੇ ਉਹਨਾਂ ਦੀ ਲੜਾਈ ਵਿੱਚ ਅੱਗੇ ਹੋ ਕੇ ਲੜੂਗਾ ਵੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਪਹੁੰਚੇ ਹੋ ਨਵਦੀਪ?
ਅੱਜ ਅਸੀਂ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਪਹੁੰਚੇ ਸੀ, ਕਿਉਂਕਿ ਇਹ ਜੋ ਲੜਕਾ ਸੀ ਨਰਿੰਦਰਜੀਤ, ਸਾਡਾ ਛੋਟਾ ਵੀਰ, ਬਿਨਾਂ ਕਿਸੇ ਕਸੂਰ ਤੋਂ ਪੁਲਿਸ ਨੇ ਇਸ ਨੂੰ ਚੱਕ ਕੇ ਜਿਸ ਤਰ੍ਹਾਂ ਟੌਰਚਰ ਕੀਤਾ ਤੇ ਇਹਨਾਂ ਦੀ ਸੁਣਵਾਈ ਵੀ ਨਹੀਂ ਹੋ ਰਹੀ। ਪੁਲਿਸ ਉਲਟਾ ਉਸ ਤੇ ਦੋਸ਼ ਲਾਉਣ ਦੇ ਚੱਕਰ ਦੇ ਵਿੱਚ ਹੈ। ਆਪਣੀ ਹਿੰਮਤ ਨਾਲ ਇਹਨਾਂ ਨੇ ਪੋਸਟਮਾਰਟਮ ਕਰਵਾ ਕੇ ਉਹਦੇ ਵਿੱਚ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਚੁੱਕਿਆ ਕਿ ਵੀ ਇਸ ਨੂੰ ਥਰਡ ਡਿਗਰੀ ਟੌਰਚਰ ਦੇ ਨਾਲ ਮਾਰਿਆ ਗਿਆ। ਉਸ ਤੇ ਸੋਲਾਂ ਜਗ੍ਹਾ ਤੇ ਜ਼ਖਮ ਆਏ ਹੈ, ਅੱਖਾਂ ਤੱਕ ਦੇ ਵਿੱਚ ਕਰੰਟ ਲਾਇਆ ਗਿਆ। ਸੋ ਬਹੁਤ ਬੁਰੀ ਤਰ੍ਹਾਂ ਇਸ ਬੱਚੇ ਦਾ ਕਤਲ ਪੁਲਿਸ ਵੱਲੋਂ ਕੀਤਾ ਗਿਆ। ਉਸ ਲਈ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਪਰਿਵਾਰ ਲਈ ਹਮਦਰਦੀ ਪ੍ਰਗਟ ਕਰਨ ਵਾਸਤੇ ਆਏ ਸੀ। ਇਹ ਜੋ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਇਹ ਆਪਣੇ ਹੀ ਲੋਕਾਂ ਦੇ ਵਿਰੁੱਧ ਛੇੜਤਾ। ਨਸ਼ਾ ਤਸਕਰਾਂ ਦੇ ਵਿਰੁੱਧ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਤੋਂ ਪਹਿਲਾਂ ਮੈਂ ਬਠਿੰਡੇ ਦੇ ਵਿੱਚ ਬੜਿਆਲ ਹਸਪੀਟਲ ਦੇ ਵਿੱਚ ਇੱਕ ਭਾਈ ਬਖਤੌਰ ਤੋਂ ਲੜਕਾ ਐਡਮਿਟ ਹੈ, ਉਸਨੇ ਨਸ਼ਿਆਂ ਦੇ ਵਿਰੁੱਧ ਇੱਕ ਪਿੰਡ ਵਿੱਚ ਕਮੇਟੀ ਬਣਾਈ ਹੋਈ ਸੀ ਔਰ ਉਸਨੇ ਉਸਨੂੰ ਨਸ਼ਾ ਤਸਕਰਾਂ ਨੇ ਉਹਦੀਆਂ ਲੱਤਾਂ ਤੋੜ ਕੇ ਹੱਡੀਆਂ ਚੂਰ-ਚੂਰ ਕਰਕੇ ਸਿੱਟਤਾ। ਪੁਲਿਸ ਦੀ, ਪਰਿਵਾਰ ਕਹਿ ਰਿਹਾ ਕਿ ਪੁਲਿਸ ਦੀ ਪੂਰੀ ਸ਼ਹਿ ਹੈ, ਉਹਨਾਂ ਦੇ ਖਿਲਾਫ ਵੀ ਕੋਈ ਯੋਗ ਕਾਰਵਾਈ ਨਹੀਂ ਹੋ ਰਹੀ ਜਿਹੜੀ ਬਣਦੀ ਹੈ। ਸੋ ਇੰਨੇ ਹੌਸਲੇ ਬੁਲੰਦ ਹੈ ਨਸ਼ਾ ਤਸਕਰਾਂ ਦੇ, ਕਿਉਂਕਿ ਜਿਹੜਾ ਇਹ ਯੁੱਧ ਛੇੜਿਆ ਬਿਨਾਂ ਕਿਸੇ ਪਲੈਨਿੰਗ ਤੋਂ ਸਰਕਾਰ ਨੇ ਛੇੜਿਆ, ਕੋਈ ਪਲੈਨਿੰਗ ਨਹੀਂ ਬਣਾਈ ਵੀ ਕਿਹਦੇ ਘਰ ਢਾਉਣੇ ਹੈ, ਕਿਹਨੂੰ ਫੜਨਾ ਹੈ, ਕਿਹਦੀ ਕਿਹਨੂੰ ਸਜ਼ਾ ਦੇਣੀ ਹੈ, ਕੌਣ ਨਸ਼ਾ ਤਸਕਰ ਹੈ, ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈਗੀ। ਲੋਕਾਂ ਨੂੰ ਪੁਲਿਸ ਨੂੰ ਕਹਿਤਾ ਵੀ ਤੁਸੀਂ ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ ਲੋਕਾਂ ਦੇ ਘਰ ਢਾਹ ਦਿਓ। ਪੁਲਿਸ ਨੇ ਕਿਤੇ ਵੀਡੀਓ ਤੋਂ ਲਿਖਾਇਆ ਵੀ ਇਹਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਕੋਈ ਗਰੀਬ ਦੋ ਮਰਲੇ ਪੰਚਾਇਤੀ ਜਗ੍ਹਾ ਰੋਕ ਕੇ ਅਗਰ ਬੈਠਾ ਤਾਂ ਉਸ ਨੂੰ ਨਸ਼ਾ ਤਸਕਰ ਕਹਿ ਕੇ ਉਹਦਾ ਘਰ ਢਾਤਾ। ਉੱਥੇ ਜਾ ਕੇ ਕਹਿੰਦੇ ਤੇਰਾ ਨਜਾਇਜ਼ ਕਬਜ਼ਾ ਹੈ, ਬਾਹਰ ਆ ਕੇ ਕਹਿੰਦੇ ਨਸ਼ਾ ਤਸਕਰ ਸੀ। ਐਵੇਂ ਹੀ ਹੁਣ ਇੱਦਾਂ ਦੇ ਬੇਕਸੂਰ ਨੌਜਵਾਨਾਂ ਨੂੰ ਫੜ ਕੇ ਉਹਨਾਂ ਨੂੰ ਟੌਰਚਰ ਕਰਕੇ ਮਾਰਤਾ, ਕਿਉਂਕਿ ਟੀਚੇ ਦਿੱਤੇ ਹੋਏ ਆ ਵੀ ਇੰਨੇ ਪਰਚੇ ਤੁਸੀਂ ਦਿਨ ਵਿੱਚ ਕਰਨੇ ਆ, ਮਹੀਨੇ ਦੇ ਇੰਨੇ ਘਰ ਢਾਉਣੇ ਆ। ਇਸ ਤਰ੍ਹਾਂ ਦੇ ਟੀਚੇ ਦੇਣ ਨਾਲ ਨਸ਼ਾ ਕਦੇ ਨਹੀਂ ਹਟ ਸਕਦਾ। ਨਸ਼ਾ ਤਾਂ ਕਿਸੇ ਪਲੈਨਿੰਗ ਨਾਲ, ਸੰਜੀਦਗੀ ਨਾਲ ਹਟੂਗਾ। ਜਦੋਂ ਪੁਲਿਸ ਤੇ ਸਰਕਾਰ ਨਸ਼ਾ ਤਸਕਰਾਂ ਨੂੰ ਸ਼ਹਿ ਦੇਣੋਂ ਬੰਦ ਕਰੂਗੀ, ਉਦੋਂ ਹੀ ਨਸ਼ਾ ਹਟੂਗਾ।
ਮੈਮ, ਸੀਐਮ ਸਾਹਿਬ ਵੀ ਦੋ ਵਾਰੀ ਆ ਚੁੱਕੇ ਨੇ ਕਿ ਹਾਦਸਾ ਹੋਇਆ ਸੀਗਾ, ਇੱਕ ਵਾਰੀ ਵੀ ਪਰਿਵਾਰ ਨਾਲ ਗੱਲਬਾਤ ਨਹੀਂ?
ਦੇਖੋ, ਸੀਐਮ ਸਾਹਿਬ ਤੁਹਾਨੂੰ ਸਭ ਨੂੰ ਪਤਾ ਹੈ ਵੀ ਕਿੰਨੇ ਕੁ ਸੰਜੀਦਾ ਨੇ ਪੰਜਾਬ ਪ੍ਰਤੀ, ਔਰ ਹੁਣ ਉੱਤੇ ਦਿੱਲੀ ਦੀ ਟੀਮ ਵੀ ਆ ਚੁੱਕੀ ਹੈ। ਇਸ ਕਰਕੇ ਸੀਐਮ ਸਾਹਿਬ ਦੇ ਹੱਥ ਦੇ ਵਿੱਚ ਤਾਂ ਵੈਸੇ ਵੀ ਕੁਛ ਹੈ ਨਹੀਂਗਾ। ਹੁਣ ਤਾਂ ਦਿੱਲੀ ਵਾਲੇ ਹੀ ਸਾਰਾ ਪੰਜਾਬ ਤੇ ਰਾਜ ਕਰ ਰਹੇ ਹੈ। ਔਰ ਸੀਐਮ ਸਾਹਿਬ ਜਿੰਨਾ ਕੁ ਚਿਰ ਉਹਨਾਂ ਦੇ ਹੱਥ ਵਿੱਚ ਵੀ ਸੀ, ਉਹਨਾਂ ਨੇ ਕੋਈ ਪਲੈਨਿੰਗ ਤਾਂ ਕਰੀ ਨਹੀਂ ਸੀ। ਉਹ ਤਾਂ ਤਰੀਕਾਂ ਤੇ ਤਰੀਕਾਂ ਦਿੰਦੇ ਆ ਰਹੇ ਸੀ। ਕਦੇ ਕਹਿੰਦੇ ਸੀ ਛੱਬੀ ਜਨਵਰੀ ਤੱਕ ਨਸ਼ਾ ਹਟਾਵਾਂਗੇ, ਕਦੇ ਪੰਦਰਾਂ ਅਗਸਤ ਦੀ ਤਰੀਕ ਦੇ ਦਿੰਦੇ ਸੀ। ਹੁਣ ਇਕੱਤੀ ਮਈ ਦੀ ਦਿੱਤੀ ਸੀ, ਉਹ ਵੀ ਇਸ ਕਰਕੇ ਦਿੱਤੀ ਸੀ ਕਿਉਂਕਿ ਲੁਧਿਆਣਾ ਵੈਸਟ ਦੇ ਵਿੱਚ ਇਲੈਕਸ਼ਨਾਂ ਆ ਗਈਆਂ। ਔਰ ਇਕੱਤੀ ਮਈ ਤੋਂ ਚਾਰ ਪੰਜ ਦਿਨ ਪਹਿਲਾਂ ਕਹਿੰਦੇ ਜੀ ਨੜਿਨਵੇਂ ਪਰਸੈਂਟ ਪਿੰਡਾਂ 'ਚੋਂ ਨਸ਼ਾ ਹਟ ਗਿਆ, ਇੱਕ ਪਰਸੈਂਟ ਪਿੰਡਾਂ ਦੇ ਵਿੱਚ ਨਸ਼ਾ ਰਹਿ ਗਿਆ, ਉਹ ਅਸੀਂ ਚਾਰ ਪੰਜ ਦਿਨਾਂ ਦੇ ਵਿੱਚ ਛਡਾ ਹਟਾ ਦੇਣਾ। ਔਰ ਤੁਸੀਂ ਰਾਤ ਹੀ ਇੱਕ ਘਟਨਾ ਹੋ ਕੇ ਹਟੀ ਹੈ ਭਾਈ ਬਖਤੌਰ, ਜਿੱਥੇ ਨਸ਼ਾ ਤਸਕਰਾਂ ਨੇ ਇੱਕ ਬੰਦੇ ਦੀਆਂ ਹੱਡੀਆਂ ਚੂਰ-ਚੂਰ ਕਰਤੀਆਂ। ਦੱਸੋ ਨਸ਼ਾ ਕਿੱਥੇ ਹਟ ਗਿਆ? ਸੋ ਇੱਕ ਤਰੀਕ ਸੀ ਇਕੱਤੀ ਮਈ ਵੀ ਟੱਪ ਗਈ, ਅੱਗੋਂ ਇਹਨਾਂ ਨੇ ਕੋਈ ਹੋਰ ਤਰੀਕ ਕੱਢ ਦੇਣੀ ਆ, ਉਹ ਵੀ ਟੱਪ ਜਾਣੀ ਹੈ। ਪਲੈਨਿੰਗ ਕੋਈ ਹੈ ਨਹੀਂ, ਕੋਈ ਸੰਜੀਦਗੀ ਨਹੀਂ, ਕੋਈ ਸੋਚ ਨਹੀਂ। ਯੂਪੀ ਦੀ ਰੀਸ ਕਰਨਾ ਚਾਹੁੰਦੇ ਆ ਵੀ ਜਿਵੇਂ ਉੱਥੇ ਲਾਅ ਐਂਡ ਆਰਡਰ ਆ ਗਿਆ, ਉੱਥੇ ਨਸ਼ਾ ਤਸਕਰ ਹਟ ਗਏ, ਗੈਂਗਸਟਰ ਹਟ ਗਏ, ਉਹਨਾਂ ਦੀ ਰੀਸ ਕਰਨਾ ਚਾਹੁੰਦੇ ਆ, ਪਰ ਨਾ ਉਹੋ ਜਿਹੀ ਸੋਚ ਹੈ, ਨਾ ਸੰਜੀਦਗੀ ਹੈ, ਨਾ ਕੋਈ ਪਲੈਨਿੰਗ ਹੈ।
Ma'am, thank you so much, ਤੁਸੀਂ ਮੇਰੇ ਕੋਲੇ ਆਏ। ਇਹ ਪਹਿਲੀ ਵਾਰ ਲੱਗਿਆ ਕਿ ਕਿ ਕੋਈ ਸਪੋਰਟ ਮਿਲੀ ਹੈ, ਕਿਉਂਕਿ ਉਹਨਾਂ ਨੇ ਸਾਹਮਣੇ ਬੈਠ ਕੇ ਇੱਕ ਜੋ ਫੋਨ ਕੀਤਾ ਨਾ, ਉਹਦੇ ਸਾਨੂੰ ਸਭ ਕੁਝ ਕਲੀਅਰ ਹੋ ਗਿਆ, ਕਿਉਂਕਿ ਹੁਣ ਤੱਕ ਜਿੰਨੇ ਵੀ ਆ ਰਹੇ ਸੀ ਸਭ ਹਵਾਈ ਗੱਲਾਂ ਕਰ ਰਹੇ ਆ,
ਹੂੰ
ਦਿਲੋਂ ਕਰ ਰਹੇ।
ਬਟ ਸੀਰੀਅਸਲੀ ਕੁਝ ਕਰਕੇ ਗਏ ਹੈ ਐਂਡ ਲੱਗ ਰਿਹਾ ਕਿ ਅਸੀਂ ਜਿੱਤਾਂਗੇ ਜ਼ਰੂਰ।
ਹੂੰ ਹੂੰ ਇੱਕ ਪੋਸਟਮਾਰਟਮ ਰਿਪੋਰਟ ਆਈ ਹੈ ਮੈਡੀਕਲ, ਉਹ 'ਚ ਪੋਜ਼ੀਟਿਵ ਦੱਸਿਆ ਗਿਆ, ਪੁਲਿਸ ਵੱਲੋਂ ਦਿੱਤੀ ਗਈ ਹੈ, ਉਹਦੇ ਬਾਰੇ ਕੀ
ਜੀ।
ਕਾਹਦੀ ਰਿਪੋਰਟ?
ਰਿਪੋਰਟ ਆਈ ਹੈ?
ਰਿਪੋਰਟ ਦਿੱਤੀ ਗਈ ਹੈ ਪੋਸਟਮਾਰਟਮ, ਉਹਦੇ ਪੋਜ਼ੀਟਿਵ ਦੱਸਿਆ ਗਿਆ ਹੈਗਾ ਵੀ ਇਹ
ਓਕੇ ਜੀ।
ਵੀ ਡਰੱਗ ਮਾਮਲੇ ਦੇ ਵਿੱਚ ਪੋਜ਼ਿਟਿਵ ਦੱਸਿਆ ਜਾਂਦਾ ਜਦੋਂ ਹੈ।
ਨਸ਼ ਡਰੱਗ ਮਾਮਲਾ।
ਰਿਪੋਰਟ ਦਾ ਹਲੇ ਤਾਂ ਹਲੇ ਰਿਪੋਰਟ
ਸਾਡੇ ਕੋਲੇ ਕੋਈ
ਪੁਲਿਸ ਕਹਿ ਰਹੀ ਹੈਗੀ।
ਪੁਲਿਸ ਕਹਿ ਰਹੀ ਹੈ।
ਨਹੀਂ ਆਈ ਸਾਡੇ ਕੋਲ।
ਪੁਲਿਸ ਕਹਿ ਰਹੀ ਹੈ।
ਪੁਲਿਸ ਤਾਂ ਜੋ ਮਰਜ਼ੀ ਕਹੀ ਜਾਵੇ,
ਪੁਲਿਸ ਤਾਂ ਜੀ ਬਹੁਤ ਕੁਝ ਬੋਲੇਗੀ, ਇਹਨਾਂ ਕੋਲੇ ਤਾਂ ਕਹਾਣੀਆਂ ਹੈ।
ਹੂੰ ਅਗਲਾ
ਰਿਪੋਰਟ ਸਾਡੇ ਕੋਲੇ ਰਿਪੋਰਟ ਨਹੀਂ ਪਹੁੰਚੀ ਹਲੇ ਤੱਕ, ਤਾਂ ਰਿਪੋਰਟ ਉਹੀ ਹੈ।
ਵੈਸੇ ਵੀ ਰਿਪੋਰਟ ਲਿਆ ਕੇ ਦੇ ਦੇਣਗੇ ਤਾਂ ਵੀ ਕੋਈ ਪਤਾ ਨਹੀਂ ਜੀ, ਇਹਨਾਂ ਦੇ
ਹਾਂਜੀ।
ਅਗਲਾ ਅਗਲਾ ਸਟੈਪ ਕੀ ਹੈਗਾ?
ਪੁਲਿਸ ਦੇ ਹੱਥ ਜੋ ਮਰਜ਼ੀ ਕਰ।
ਤੁਸੀਂ ਮੀਟਿੰਗ ਕਰ ਰਹੇ ਹੋ?
ਅਗਲਾ ਸਟੈਪ ਅਸੀਂ, ਹਾਂਜੀ, ਪੰਜ ਜੂਨ ਨੂੰ ਅਸੀਂ ਐਸਐਸਪੀ ਆਫਿਸ ਦੇ ਬਾਹਰ ਧਰਨਾ ਦੇਣ ਜਾ ਰਹੇ ਹਾਂ।
ਹੂੰ
ਤਾਂ ਜੋ ਵੀ ਇਨਸਾਫ ਪਸੰਦ ਦਾ ਲੋਕ ਨੇ, ਸਾਰੇ ਸਾਡੇ ਨਾਲ ਜੁੜ ਰਹੇ ਹੈ।
ਹੂੰ
ਤਾਂ ਮੈਂ ਵਿਊਅਰਸ ਨੂੰ ਇਹੀ ਅਪੀਲ ਕਰੂੰਗੀ ਕਿ ਤੁਸੀਂ ਸਾਡੇ ਨਾਲ ਪਲੀਜ਼ ਜੁੜੋ ਤੇ ਆਪਾਂ ਜਸਟਿਸ ਮੰਗੀਏ, ਇਹਨਾਂ ਨੂੰ ਪੁੱਛੀਏ ਵੀ ਤੁਸੀਂ ਕਿਉਂ ਕਰ ਰਹੇ ਹੋ ਇਹ ਸਭ ਕੁਝ, ਤੇ ਇਹਨਾਂ ਨੂੰ ਜਵਾਬ ਦੇਣਾ ਪਊਗਾ।
ਹੂੰ ਹੂੰ ਹੂੰ
ਮੈਮ, ਹੁਣ ਤੁਹਾਡੀ ਡਿਮਾਂਡ ਕੀ ਹੈਗਾ? ਪੁਲਿਸ ਕਹਿੰਦੀ ਮਾਮਲਾ ਦਰਜ ਕਰਤਾ ਚਾਰ ਲੋਕਾਂ ਦੇ।
ਮਾਮਲਾ ਤਾਂ ਬਹੁਤ ਪਹਿਲਾਂ ਦਾ ਦਰਜ ਹੈ ਜੀ।
ਜੀ
ਹੂੰ
ਗੱਲ ਇਹ ਹੈ ਕਿ ਐਫ ਆਈ ਆਰ ਜਿਹਨੇ ਕੀਤੀ, ਕੋਈ ਅਰੈਸਟ ਨਹੀਂ ਹੋਈ ਹੁਣ ਤੱਕ, ਕੋਈ ਵੀ ਕਾਰਵਾਈ ਕੁਛ ਨਹੀਂ ਹੋ ਰਿਹਾ।
ਜੀ।
ਕੋਈ ਅਰੈਸਟ ਤਾਂ ਕਰੋ। ਆਹੀ ਮੈਮ ਕਹਿ ਕੇ ਗਏ ਆ ਕਾਲ ਕਰਕੇ ਕਿ ਅਰੈਸਟ ਤਾਂ ਕਰੋ, ਦੱਸੋ ਕੌਣ ਅਰੈਸਟ ਕੀਤਾ।
ਬੱਚੇ ਦਾ ਜਨਮ ਦਿਨ ਸੀਗਾ ਕੱਲ, ਮਿਸ ਕੀਤਾ ਹੋਊਗਾ।
ਉਹ ਤਾਂ ਕਰਨੇ ਆ ਜ਼ਰੂਰ।
ਜੀ, ਇਹ ਤੁਸੀਂ ਕਾਫੀ ਇਮੋਸ਼ਨਲ ਕੁਐਸਚਨ ਪੁੱਛ ਲਿਆ ਜੀ।
ਹੂੰ
ਕੱਲ ਕਨਵ ਦਾ ਬਰਥਡੇ ਸੀਗਾ, ਤਾਂ ਅਸੀਂ ਡਿਸਟਰਬਡ ਹੀ ਚੱਲ ਰਹੇ ਹਾਂ, ਤੁਹਾਨੂੰ ਪਤਾ ਹੈ, ਬਟ ਅਸੀਂ ਜਿੰਨਾ ਕੁ ਅਸੀਂ ਕਰ ਸਕਦੇ ਸੀਗੇ, ਉਹਨੇ ਬਹੁਤ ਮਿਸ ਕੀਤਾ ਆਪਣੇ ਪਾਪਾ ਨੂੰ, ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਜਿਹੜੀਆਂ ਧਾਰਾਵਾਂ ਲੱਗੀਆਂ, ਉਹਦੇ ਬਾਰੇ ਵੀ ਦੱਸ ਦੇਣਾ ਵੀ ਕੁਛ ਵੀ ਨਹੀਂ ਹੈ।
Thank
ਮੈਮ, ਹੋਰ ਵੀ ਕਿਸ ਤਰ੍ਹਾਂ ਦੀ ਤੁਸੀਂ ਮੰਗ ਕਰ ਰਹੇ ਹੈਗੇ ਹੁਣ ਪ੍ਰਸ਼ਾਸਨ ਤੋਂ?
ਮੰਗ ਸਾਨੂੰ ਜਸਟਿਸ ਚਾਹੀਦਾ ਜੀ। ਜਿਹੜੇ ਲੋਕਾਂ ਨੇ ਆਹ ਗਲਤ ਕੀਤਾ, ਜਿਹੜੇ ਵੀ ਕਲਪਰੇਟਸ ਨੇ, ਜਿਨ੍ਹਾਂ ਨੇ ਇੰਨਾ ਜ਼ੁਲਮ ਢਾਇਆ, ਉਹਨਾਂ ਦੇ ਅਗੇਂਸਟ ਐਕਸ਼ਨ ਹੋਣਾ ਚਾਹੀਦਾ, ਇਮੀਡੀਏਟਲੀ ਟਰਮੀਨੇਟ ਕਰਨਾ ਚਾਹੀਦਾ ਇਹਨਾਂ ਨੂੰ, and they should be sent behind the bars as soon as possible. ਆਏਂ ਨਹੀਂ ਕਿ ਵੀ ਐਕਸ਼ਨ ਹੋ ਹੀ ਨਹੀਂ ਰਿਹਾ ਸੀ। ਤਾਂ ਹੁਣ ਮੈਮ ਨੇ ਕਿਹਾ, ਸਿੱਧਾ ਮਤਲਬ ਕੀਤਾ ਫੋਨ ਉਹਨਾਂ ਨੂੰ ਤੇ ਡੀਆਈਜੀ ਨੂੰ ਕੀਤਾ ਤੇ ਉਹ ਵੀ ਐਕਸਕਿਊਜ਼ਸ ਦੇ ਰਹੇ ਸੀ ਬੇਸਿਕਲੀ, ਤਾਂ ਉਹਨਾਂ ਨੇ ਜਿਸ ਹਿਸਾਬ ਨਾਲ ਇੱਕ ਫਟਕਾਰ ਲਗਾਈ ਹੈ, ਮੇਰੇ ਖਿਆਲ ਇੰਨਾ ਬਹੁਤ ਸੀ ਉਹਨਾਂ ਲਈ।
ਜੀ।
ਲੱਗਦਾ ਮੈਡਮ ਦੇ ਆਉਣ ਨਾਲ ਕੋਈ ਕਿਰਨ ਜਾਗੀ ਹੈ ਤੁਹਾਨੂੰ ਲੱਗਦਾ?
ਜੀ, ਇੱਕ ਇੱਕ ਹੋਪ, ਇੱਕ ਰੇ ਆਫ ਹੋਪ ਦਿਖ ਰਹੀ ਹੈ ਮੈਨੂੰ ਕਿ ਸ਼ਾਇਦ ਸ਼ਾਇਦ ਹਲੇ ਵੀ ਮੈਂ ਸ਼ਾਇਦ ਹੀ ਕਹੂੰਗੀ ਕਿ ਹਾਂਜੀ, ਇੱਕ ਇਹਨਾਂ ਨੇ ਕੀਤਾ ਐਲਾਨ, ਇਹਨਾਂ ਨੇ ਕਿਹਾ ਸਾਥ ਹਾਂ। I just hope ਕਿ ਮੰਨਣ ਉਹਨਾਂ ਦੀ ਗੱਲ।